ਫੀਸ ਕਟਾਈ ਹੈ, ਆਹ ਰਸੀਦ ਹੈ, ਪਰ ਦੂਜੀ ਪਾਰਟੀ ਜਿਹੜੀ ਬਗਲਾਟ ਚ ਆਈ ਹੈ, ਜੇਕਰ ਲੋਕਾਂ ਦਾ ਫਤਵਾ ਹੁੰਦਾ ਉਹ ਅਸੀਂ ਸਿਰ ਮੱਥੇ ਕਬੂਲ ਕਰਦੇ, ਪਰ ਇਹਨਾਂ ਨੇ ਨਜਾਇਜ਼ ਗਲਤ ਤਰੀਕੇ ਨਾਲ ਮੇਰੇ ਤੇ ਜੋ ਐਲੀਗੇਸ਼ਨ ਲਾਇਆ ਵੀ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ਾ ਹੈ, ਮੇਰੇ ਪਾਸ ਕੋਈ ਨਜਾਇਜ਼ ਪੰਚਾਇਤੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਮੇਰੇ ਹਿਸਾਬ ਨਾਲ ਜੇ ਚੋਣਾਂ ਕਰਨ ਹੁਣ ਅੱਜ ਕਰਾਉਣ 70-30 ਤੇ ਜਾਵਾਂਗੇ ਅਸੀਂ।
OSD ਤੁਹਾਡੇ ਕੀ ਲੱਗਦੇ ਨੇ? ਮਤਲਬ ਕਿ ਇੱਕ ਰਿਸ਼ਤੇ 'ਚ ਕੀ ਲੱਗਦੇ ਨੇ?
ਲੱਗਦਾ ਭਤੀਜਾ ਹੈ, ਪਰ ਇਸ ਟਾਈਮ ਤੇ ਮੇਰੇ ਦੁਸ਼ਮਣ ਬਣ ਗਿਆ। ਜਦੋਂ ਕੱਲ੍ਹ ਦਾ ਆ ਕੇ ਉਹਨਾਂ ਨੇ ਸਾਰਾ ਕਾਗਜ਼ ਮੇਰੇ ਕੈਂਸਲ ਕਰਵਾਉਣ ਦਾ ਉਹ ਕੀਤਾ।
ਰਿਸ਼ਤਿਆਂ ਦੇ ਉੱਤੇ ਰਾਜਨੀਤੀ ਭਾਰੀ ਹੋ ਗਈ।
ਬਿਲਕੁਲ ਹੋ ਗਈ। ਸਰਪੰਚ ਦਾ ਬਾਪ ਤੇ ਮਾਂ ਕਰੋਨਾ 'ਚ ਮਰ ਰਹੇ ਸੀਗੇ, ਜਿਹਨਾਂ ਨੂੰ ਮੈਂ ਆਕਸੀਜਨ ਦਾ ਸਿਲੰਡਰ ਲਿਆ ਕੇ ਦਿੰਦਾ ਰਿਹਾ। ਮੈਨੂੰ ਪੈਸਾ ਕੀ ਪੁੱਛਣਾ ਸੀ ਵੀ ਕਿੰਨੇ ਹੋ ਗਏ, ਉਲਟਾ ਮੇਰਾ ਇੱਕ ਖਾਲੀ ਸਿਲੰਡਰ ਇਹਨਾਂ ਨੇ ਅੰਦਰ ਲੁਕੋ ਰੱਖਿਆ, ਜਾ ਕੇ ਦੇਖ ਲਓ ਹੁਣ ਇਸ ਟਾਈਮ ਤੇ ਜਿਹਦਾ ਘਰੇ ਜਾ ਕੇ ਦੇਖ ਲਓ। ਹੁਣ ਇਹਨਾਂ ਕੋਲ ਇੱਕਦਮ ਪਾਵਰ ਆ ਕੇ ਮੈਨੂੰ ਜ਼ੀਰੋ ਬਣਾਉਣ ਲੱਗੇ, ਜਲੀਲ ਕਰਨ ਲੱਗੇ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਆਪਾਂ ਫਿਰ ਇਹਨਾਂ ਬਰਾਬਰ ਮੈਂ ਵੀ ਚਲੋ ਆ ਜਾਓ, ਫਿਰ ਦੇਖੋ ਲੋਕਾਂ ਦਾ ਫਤਵਾ ਕਿੱਧਰ ਜਾਂਦਾ। ਐਲੀਗੇਸ਼ਨ ਲਾਇਆ ਜੀ ਇਹਨਾਂ ਵੀ ਪੰਚਾਇਤੀ ਜਗ੍ਹਾ ਤੇ ਕਬਜ਼ਾ ਹੈ, ਪਰ ਮੇਰਾ ਕਿਸੇ ਪੰਚਾਇਤੀ ਜਗ੍ਹਾ ਤੇ ਕਬਜ਼ਾ ਨਹੀਂ ਹੈਗਾ। ਬੇਸ਼ੱਕ ਹੁਣ ਜਾ ਕੇ ਮੇਰੇ ਪਿੰਡ ਵੈਰੀਫਾਈ ਕਰ ਲਓ। ਬਾਕੀ ਇਸ ਸੰਬੰਧੀ ਮੈਂ ਹਾਈ ਕੋਰਟ 'ਚ ਕਰ ਰਿਹਾ। ਹੁਣ ਤਾਂ ਇਹ ਬਿੱਡ ਛਿੜ ਗਿਆ, ਹੁਣ ਅਸੀਂ ਪਿੱਛੇ ਹਟਣਾ ਤਾਂ ਹੈ ਨਹੀਂ। ਸਰਬਸੰਮਤੀ ਤਾਂ ਹੁੰਦੇ ਇਲੈਕਸ਼ਨ ਲੜਦਾ, ਜਾਂ ਮੈਂ ਕਾਗਜ਼ ਨਾ ਭਰਦਾ, ਜਾਂ ਮੈਂ ਵਾਪਸ ਲੈਂਦਾ, ਫਿਰ ਅਸੀਂ ਸਰਬਸੰਮਤੀ ਮੰਨਦੇ। ਧੱਕੇ ਨਾਲ ਕਾਗਜ਼ ਕੈਂਸਲ ਕਰਾ ਕੇ ਸਰਬਸੰਮਤੀ ਨਹੀਂ ਕਿਹਾ ਜਾ ਸਕਦਾ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਅਖਾੜਾ ਜਿਹੜਾ ਪੂਰਾ ਭਖਿਆ ਹੋਇਆ। ਕੱਲ 4 ਤਰੀਕ ਨੂੰ ਲਾਸਟ ਦਿਨ ਸੀ ਕਾਗਜ਼ ਦਾਖਲ ਕਰਨ ਦਾ, ਪਰ ਦੂਜੇ ਦਿਨ ਅੱਜ ਜਿਹੜੀ ਕਾਗਜ਼ਾਂ ਦੀ ਸਾਂਟੀ ਹੋ ਕੇ ਕਾਗਜ਼ਾਂ ਦੀ ਪੂਰਤੀ ਦੇ ਲਈ ਜਿਹੜੇ ਸਹੀ ਕਾਗਜ਼ਾਂ ਦੀ ਨਿਰੀਖਣ ਕਰਕੇ ਉਹਨਾਂ ਨੂੰ ਸਰਪੰਚੀ ਦੇ ਲੋਗੋ ਦਿੱਤੇ ਜਾਣੇ ਸੀ। ਪਰ ਅਸੀਂ ਪਿੰਡ ਘਰਾਚੋਂ ਦਾ, ਜਿੱਥੇ ਦੇ ਦੋ OSD ਨੇ ਸ੍ਰੀ ਸੀਐਮ bhagwant mann ਦੇ, ਰਾਜਵੀਰ ਸਿੰਘ ਤੇ ਇੱਕ ਹੋਰ ਤੇ ਸੁਖਵੀਰ ਸਿੰਘ, ਤੇ ਉਹਨਾਂ ਦੇ ਚਾਚਾ ਜੀ ਦੇ ਅੱਜ ਕਾਗਜ਼ ਰੱਦ ਹੋਏ ਨੇ। ਅਸੀਂ ਗੱਲ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ। ਮੈਂ ਪਿੰਡ ਘਰਾਚੋਂ ਦਾ ਸਰਪੰਚ ਦਾ ਦਾਅਵੇਦਾਰ ਸੀਗਾ। ਮੈਂ ਆਪਣੇ ਕਾਗਜ਼ ਵੀ ਭਰੇ ਨੇ ਤੇ ਉਹਦੀ ਰਸੀਦ ਵੀ ਆ ਤੁਹਾਡੇ ਸਾਹਮਣੇ ਮੈਂ ਪੇਸ਼ ਕਰਦਾ। ਕਾਗਜ਼ ਭਰਿਆਂ ਦੀ ਫੀਸ ਕਟਾਈ ਹੈ, ਆਹ ਰਸੀਦ ਹੈ, ਪਰ ਦੂਜੀ ਪਾਰਟੀ ਜਿਹੜੀ ਬਗਲਾਟ ਚ ਆਈ ਹੈ, ਜੇਕਰ ਲੋਕਾਂ ਦਾ ਫਤਵਾ ਹੁੰਦਾ ਉਹ ਅਸੀਂ ਸਿਰ ਮੱਥੇ ਕਬੂਲ ਕਰਦੇ, ਪਰ ਇਹਨਾਂ ਨੇ ਨਜਾਇਜ਼ ਗਲਤ ਤਰੀਕੇ ਨਾਲ ਮੇਰੇ ਤੇ ਜੋ ਐਲੀਗੇਸ਼ਨ ਲਾਇਆ ਵੀ ਪੰਚਾਇਤੀ ਜਗ੍ਹਾ ਤੇ ਨਜਾਇਜ਼ ਕਬਜ਼ਾ ਹੈ, ਮੇਰੇ ਪਾਸ ਕੋਈ ਨਜਾਇਜ਼ ਪੰਚਾਇਤੀ ਜਗ੍ਹਾ ਤੇ ਕੋਈ ਨਜਾਇਜ਼ ਕਬਜ਼ਾ ਨਹੀਂ ਹੈ।
ਤੁਸੀਂ ਪਹਿਲਾਂ ਜਿਹੜੀ NOC ਲਈ ਹੋਈ ਸੀ ਸਰਦਾਰ?
ਜੀ ਸਰ, ਮੈਂ ਪਹਿਲਾਂ NOC ਲੈ ਕੇ ਫਾਰਮ ਭਰੇ ਸੀਗੇ ਤੇ ਸਾਰਾ ਕੰਮ ਕਾਗਜ਼ ਕਲੀਅਰ ਸੀਗੇ, ਪਰ ਇਹਨਾਂ ਨੇ ਮੈਨੂੰ ਪਤਾ ਲੱਗਿਆ ਜਿਹੜਾ ਖੁਫੀਆ ਤੌਰ ਤੇ ਆਰਡਰ ਸਾਨੂੰ ਦੇ ਨਹੀਂ ਰਹੇ। ਇਹ ਕਹਿੰਦੇ ਵੀ ਕੋਈ ਨਹਿਰੀ ਭੜੋਲੇ ਦੇ ਉੱਪਰ ਦੀ ਜੀਰੀ ਲਾਈ ਹੋਈ ਹੈ। ਮੇਰੇ ਇਸ ਤਰ੍ਹਾਂ ਦਾ ਕੋਈ ਜਗ੍ਹਾ ਨਹੀਂ। ਜੇ ਤੁਸੀਂ ਮੇਰੇ ਨਾਲ ਚੱਲੋ, ਮੌਕਾ ਵੀ ਮੈਂ ਤੁਹਾਨੂੰ ਦਿਖਾ ਸਕਦਾ। ਇੱਕ
ਕੀ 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 ਕਾਰਨ ਲੱਗਦਾ? ਕਿਉਂਕਿ ਅੱਜ ਲਾਸਟ ਦਿਨ ਤੀ, ਲਾਸਟ ਦਿਨ ਤੇ ਅੱਗੇ ਪਹਿਲਾਂ ਤੁਸੀਂ ਕਾਗਜ਼ ਦਾਖਲ ਕਰਾਏ ਤੇ ਅੱਜ ਲਾਸਟ ਦਿਨ ਅੱਗੇ ਤੁਹਾਨੂੰ ਕਹਤਾ ਤੁਸੀਂ ਜਿਹੜੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ। ਕੀ ਕਾਰਨ?
ਬਾਈ ਜੀ, ਸਾਡੇ ਪਿੰਡ ਦੇ ਦੋ OSD ਨੇ ਜਿਨ੍ਹਾਂ ਨੇ ਆਪਣੀ ਬਖਲਾਹਟ ਨੂੰ ਮੁੱਖ ਰੱਖਦੇ ਹੋਏ ਇਹ ਕੰਮ ਕਰਾਇਆ। ਲੋਕਾਂ ਦਾ ਫਤਵਾ ਇੰਨਾ ਸੀਗਾ ਮੇਰੇ ਹਿਸਾਬ ਨਾਲ ਜੇ ਚੋਣਾਂ ਕਰਨ ਹੁਣ ਅੱਜ ਕਰਾਉਣ, 70-30 ਤੇ ਜਾਵਾਂਗੇ ਅਸੀਂ। ਲੋਕਾਂ ਇਹਨਾਂ ਫਤਵਾ ਸੀਗਾ।
ਤੇ ਤੁਹਾਡੀ OSD ਤੁਹਾਡੇ ਕੀ ਲੱਗਦੇ ਨੇ, ਮਤਲਬ ਕਿ ਇੱਕ ਰਿਸ਼ਤੇ 'ਚ ਕੀ ਲੱਗਦੇ?
ਲੱਗਦਾ ਭਤੀਜਾ ਹੈ, ਪਰ ਇਸ ਟਾਈਮ ਤੇ ਮੇਰੇ ਦੁਸ਼ਮਣ ਬਣ ਗਿਆ, ਜਦੋਂ ਕੱਲ੍ਹ ਦਾ ਆ ਕੇ ਉਹਨਾਂ ਨੇ ਸਾਰਾ ਕਾਗਜ਼ ਮੇਰੇ ਕੈਂਸਲ ਕਰਵਾਉਣ ਦਾ ਉਹ ਕੀਤਾ।
ਰਿਸ਼ਤਿਆਂ ਦੇ ਉੱਤੇ ਰਾਜਨੀਤੀ ਭਾਰੀ ਹੋ ਗਈ।
ਬਿਲਕੁਲ ਹੋ ਗਈ। ਜਦੋਂ ਕਿ ਮੈਂ ਇਹਨਾਂ ਨੂੰ ਕਿੰਨਾ ਇਹਨੂੰ 376 ਦੇ ਕੇਸ ਚੋਂ ਮੈਂ ਬਚਾਇਆ, ਪਟਿਆਲੇ ਸਿਵਲ ਲਾਈਨ ਤੇ ਪਰਚਾ ਦਰਜ ਹੁੰਦਾ ਸੀ, ਮੈਂ ਬਚਾਇਆ ਇਸ ਨੂੰ। ਸਾਰਾ ਦਿਨ ਸਰਪੰਚ ਇਹਦਾ ਬਾਪ ਤੇ ਮਾਂ ਕਰੋਨਾ 'ਚ ਮਰ ਰਹੇ ਸੀਗੇ, ਜਿਹਨਾਂ ਨੂੰ ਮੈਂ ਆਕਸੀਜਨ ਦਾ ਸਿਲੰਡਰ ਲਿਆ ਕੇ ਦਿੰਦਾ ਰਿਹਾ। ਮੈਨੂੰ ਪੈਸਾ ਕੀ ਪੁੱਛਣਾ ਸੀ ਵੀ ਕਿੰਨੇ ਹੋ ਗਏ, ਉਲਟਾ ਮੇਰਾ ਇੱਕ ਖਾਲੀ ਸਿਲੰਡਰ ਇਹਨਾਂ ਨੇ ਅੰਦਰ ਲੁਕੋ ਰੱਖਿਆ, ਜਾ ਕੇ ਦੇਖ ਲਓ ਹੁਣ ਇਸ ਟਾਈਮ ਤੇ ਜਿਹਦਾ ਘਰੇ ਜਾ ਕੇ ਦੇਖ ਲਓ।
ਕੀ ਜਿਵੇਂ ਤੁਸੀਂ ਆਪਦੇ ਪਿੰਡ ਦੇ ਵਿੱਚ ਤੁਸੀਂ ਕੀ ਪਹਿਲਾਂ ਜੌਬ ਕਰਦੇ ਸੀ?
ਮੈਂ ਪੰਜਾਬ ਪੁਲਿਸ ਦੇ ਵਿੱਚ ਬਤੌਰ ਇੰਸਪੈਕਟਰ ਰਿਟਾਇਰ ਹੋਇਆ। ਮੈਨੂੰ ਇਹ ਸਿਰਫ ਹੁਣ ਤੱਕ ਮੇਰੇ ਤੋਂ ਇਹ ਕੰਮ ਲੈਂਦਾ ਰਿਹਾ, ਪਰ ਹੁਣ ਇਹਨਾਂ ਕੋਲ ਇੱਕਦਮ ਪਾਵਰ ਆ ਕੇ ਇਹ ਮੈਨੂੰ ਜ਼ੀਰੋ ਬਣਾਉਣ ਲੱਗੇ, ਜਲੀਲ ਕਰਨ ਲੱਗੇ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ। ਆਪਾਂ ਫਿਰ ਇਹਨਾਂ ਬਰਾਬਰ ਮੈਂ ਵੀ ਚਲੋ ਆ ਜਾਓ, ਫਿਰ ਦੇਖੋ ਲੋਕਾਂ ਦਾ ਫਤਵਾ ਕਿੱਧਰ ਜਾਂਦਾ।
ਕੀ ਕੀ ਕਾਰਨ ਦੱਸਿਆ ਕਿ ਜਿਹੜੇ ਕਾਗਜ਼ ਨੇ ਰੱਦ ਕੀਤੇ ਗਏ ਨੇ, ਕੀ ਐਲੀਗੇਸ਼ਨ ਲਾਇਆ, ਮੇਨ ਐਲੀਗੇਸ਼ਨ ਕੀ ਲਾਇਆ?
ਐਲੀਗੇਸ਼ਨ ਲਾਇਆ ਜੀ ਇਹਨਾਂ ਵੀ ਪੰਚਾਇਤੀ ਜਗ੍ਹਾ ਤੇ ਕਬਜ਼ਾ ਹੈ, ਪਰ ਮੇਰਾ ਕਿਸੇ ਪੰਚਾਇਤੀ ਜਗ੍ਹਾ ਤੇ ਕਬਜ਼ਾ ਨਹੀਂ ਹੈਗਾ। ਬੇਸ਼ੱਕ ਹੁਣ ਜਾ ਕੇ ਮੇਰੇ ਪਿੰਡ ਵੈਰੀਫਾਈ ਕਰ ਲਓ। ਬਾਕੀ ਇਸ ਸੰਬੰਧੀ ਮੈਂ ਹਾਈ ਕੋਰਟ 'ਚ ਕਰ ਰਿਹਾ। ਕੱਲ੍ਹ ਨੂੰ ਮੈਂ ਉੱਥੋਂ ਲੋਕ ਆਪਣਾ ਕਮਿਸ਼ਨ ਨਿਯੁਕਤ ਕਰਾ ਕੇ ਜਿਹੜਾ ਦੱਸਣਗੇ ਮੈਂ ਉਹਨਾਂ ਨੂੰ ਦਿਖਾਊਂਗਾ ਵੀ ਦਿਖਾਓ, ਮੇਰਾ ਦਿਖਾਓ ਕਿਹੜਾ ਨਜਾਇਜ਼ ਕਬਜ਼ਾ।
ਜਿਹੜੀ NOC ਦਿੱਤੀ ਜਾਂਦੀ ਹੈ, ਤੁਸੀਂ ਜਦੋਂ ਕਾਗਜ਼ ਦਾਖਲ ਕਰਦੇ ਨੇ, ਕਾਗਜ਼ ਤੋਂ ਪਹਿਲਾਂ NOC ਜਿਹੜਾ ਕੀ ਇਹਦੇ ਵਿੱਚ ਤੁਸੀਂ ਸਮਝੋ ਕਿ ਜੇ ਜਾਂ ਤਾਂ ਫਿਰ ਜਿਹਨੇ NOC ਦਿੱਤੀ ਆ ਉਹ ਗਲਤ ਹੈ, ਜਾਂ ਫਿਰ ਇੱਥੇ ਗਲਤੀ ਹੋਈ ਹੈ, ਕੀ ਮੰਨਦੇ ਹੋ ਇਸ ਚੀਜ਼ ਨੂੰ?
ਭਾਈ ਜੀ? ਉਸ ਲਈ ਕੱਲ੍ਹ ਦਾ ਆ ਕੇ ਬੈਠਾ ਹੋਇਆ ਇੱਥੇ, ਉਹ ਵਿਚਾਰਾ ਕੀ ਕਰੇ, ਉਹ ਵੀ ਕੀ ਕਰੇ? ਜਦੋਂ ਧੱਕੇ ਨਾਲ ਇਹਨਾਂ ਪਹਿਲਾਂ ਪਟਵਾਰੀਆਂ ਤੋਂ ਰਿਪੋਰਟ ਕਰਾਉਣ ਦੀ ਕੋਸ਼ਿਸ਼ ਕੀਤੀ ਵੀ ਤੁਸੀਂ ਲਿਖੋ ਵੀ ਇਹਦਾ ਪੰਚਾਇਤੀ ਪਈ ਦੇ ਕਬਜ਼ਾ ਹੈ, ਪਰ ਜਦੋਂ ਮੇਰੇ ਕੋਲ ਨਜਾਇਜ਼ ਕਬਜ਼ੇ ਨਹੀਂ, ਮੈਂ ਖੁਦ 1.5 ਫੁੱਟ ਜਾਂ ਪਈ ਦੇ ਨਾਲ ਆਪਦਾ ਥਾਂ ਛੱਡਿਆ ਹੋਇਆ, ਕਿਉਂਕਿ ਉੱਥੇ ਕੋਈ ਤੰਗੀ ਨਾ ਆਵੇ। ਜਿਹੜੀ ਇਹਨਾਂ ਫਿਰ ਦੂਜੀ ਰਿਪੋਰਟ ਕਰਾਈ ਸੀਗੀ ਵੀ ਤੁਸੀਂ ਲਿਖ ਦਿਓ ਵੀ ਖਾਲ ਦਾ ਥਾਂ ਦੱਬਿਆ ਹੋਇਆ, ਉਹ ਕਹਿੰਦੇ ਅਸੀਂ ਨਹੀਂ ਲਿਖ ਸਕਦੇ ਬਿਨਾਂ ਮਿੰਤੀ ਤੋਂ। ਪਰ ਫਿਰ ਮੈਨੂੰ ਇਹ ਪਤਾ ਲੱਗਿਆ ਵੀ ਕਿਸੇ ਨਹਿਰੀ ਵਿਭਾਗ ਦੇ ਬੰਦੇ ਤੋਂ ਇਹਨਾਂ ਨੇ ਰਿਪੋਰਟ ਕਰਾਈ ਹੈ ਵੀ ਥੱਲੇ ਭੜੋਲੀਆਂ ਨੇ, ਉੱਪਰ ਜੀਰੀ ਲਾਈ ਹੈ। ਜੇ ਤੁਸੀਂ ਮੇਰੇ ਨਾਲ ਚੱਲ ਕੇ ਦੇਖੋ ਤਾਂ ਮੇਰੇ ਭੜੋਲੀਆਂ ਦੀ ਜਗ੍ਹਾ ਬਿਲਕੁਲ ਉਸ ਤਰ੍ਹਾਂ ਖਾਲੀ ਪਈ ਹੈ।
ਕੀ ਹੁਣ ਕੀ ਅਗਲੀ ਪਿੰਡ ਵਾਸੀ ਤੁਹਾਡੇ ਨਾਲ ਖੜੇ ਆ ਤਕਰੀਬਨ, ਕੀ ਅਗਲਾ ਕਦਮ ਕੀ ਹੈ ਤੁਹਾਡਾ, ਮਤਲਬ ਕਿ ਆਪਣੀ ਇਲੈਕਸ਼ਨ?
ਅਗਲਾ ਦੇਖੋ ਜੀ, ਹੁਣ ਤਾਂ ਇਹ ਬਿੱਡ ਛਿੜ ਗਿਆ, ਹੁਣ ਅਸੀਂ ਪਿੱਛੇ ਹਟਣਾ ਤਾਂ ਹੈ ਨਹੀਂ। ਸਰਬਸੰਮਤੀ ਤਾਂ ਹੁੰਦੀ ਇਲੈਕਸ਼ਨ ਲੜਦਾ, ਜਾਂ ਮੈਂ ਕਾਗਜ਼ ਨਾ ਭਰਦਾ, ਜਾਂ ਮੈਂ ਵਾਪਸ ਲੈਂਦਾ, ਫਿਰ ਅਸੀਂ ਸਰਬਸੰਮਤੀ ਮੰਨਦੇ। ਧੱਕੇ ਨਾਲ ਕਾਗਜ਼ ਕੈਂਸਲ ਕਰਾ ਕੇ ਸਰਬਸੰਮਤੀ ਨਹੀਂ ਕਿਹਾ ਜਾ ਸਕਦਾ।
ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਘਰਾਚੋਂ ਦੇ, ਤੁਹਾਨੂੰ ਦੱਸ ਦਈਏ ਰਿਸ਼ਤੇਦਾਰੀਆਂ ਦਾ ਜਿਹੜੇ ਰਿਸ਼ਤੇ ਨੇ ਉਹਨਾਂ ਤੇ ਕਿਤੇ ਨਾ ਕਿਤੇ ਸਿਆਸਤ ਹੈ ਜਿਹੜੀ ਉਹ ਹਾਵੀ ਹੁੰਦੀ ਨਜ਼ਰ ਆ ਰਹੀ ਆ। ਗੁਰਦੀਪ ਸਿੰਘ, ਤੁਸੀਂ ਵੀ ਚੇਅਰਮੈਨੀ ਕੀਤੀ ਆ, congress ਦੇ ਵਿੱਚ ਵੀ ਰਹੇ ਹੋ, ਕੀ ਇਦਾਂ ਦੇ ਹਾਲਾਤ ਕਦੇ ਦੇਖੇ ਸੀ ਕਿ ਕਾਗਜ਼ ਭਰਨ ਚੁੱਲ੍ਹਾ ਟੈਕਸ ਮੌਕੇ ਵੀ ਇਦਾਂ ਦੇ ਹਾਲਾਤ ਪੈਦਾ ਹੋਏ?
ਇਦਾਂ ਦੇ ਹਾਲਾਤ ਅੱਜ ਤੱਕ ਸਰਕਾਰਾਂ ਰਹੀਆਂ ਨੇ, ਅਕਾਲੀ ਦਲ ਵੀ ਰਿਹਾ ਜੀ, congress ਵੀ ਰਹੀ ਹੈ, ਕਦੇ ਨਹੀਂ ਮੈਂ ਤਾਂ ਦੇਖੇ ਨਹੀਂ ਹੈਗੇ। ਸਾਡੇ ਪਿੰਡ ਪਿਛਲੀ ਵਾਰੀ ਚੋਣ ਹੋਈ ਹੈ ਘਰਾਚੋਂ ਦੀ, ਆਪਾਂ ਗੱਲ ਕਰ ਲੈਂਦੇ ਹਾਂ, ਬਲਾਕ ਸੰਮਤੀ ਮੈਂਬਰ ਵੀ ਇਹਨਾਂ ਦਾ ਬਣਿਆ ਹੈ, ਆਰਾਮ ਨਾਲ ਕੋਈ ਕਾਗਜ਼ ਨਹੀਂ ਕੈਂਸਲ ਹੋਏ, ਕੁਛ ਨਹੀਂ ਹੋਇਆ। ਸਰਪੰਚ ਵੀ ਇਸੇ ਪਾਰਟੀ ਦਾ ਬਣਿਆ ਸੀਗਾ।
ਵਧੀਆ ਤਰੀਕੇ ਨਾਲ ਚੋਣ ਹੋਈ ਹੈ, ਪਰ ਇਹਨਾਂ ਨੇ ਜਦ ਦੇਖ ਲਿਆ ਅੱਜ ਵੀ ਸਾਡੇ ਦਾ ਪੱਲੇ ਕੱਖ ਨਹੀਂ, ਉਹ ਐਸਡੀ ਘਰਾਚੋਂ ਦੇ ਨੇ, ਵੀ ਸਾਡੀ ਤਾਂ ਵੱਡੇ ਪੱਧਰ ਤੇ ਬਦਨਾਮੀ ਹੋਊਗੀ, ਇਹ ਤਰੀਕਾ ਅਪਣਾ ਲਿਆ ਕਾਗਜ਼ ਕੈਂਸਲ ਕਰਵਾਉਣ ਦਾ। ਸਾਨੂੰ 5 ਵਜੇ ਪਤਾ ਲੱਗਦਾ ਜੀ ਇਹ ਲੱਡੂ 3 ਵਜੇ ਵੰਡ ਰਹੇ ਨੇ ਪਿੰਡ ਦੇ ਵਿੱਚ। ਇਹ ਦੇਖੋ ਕਿੱਡਾ ਵੱਡਾ ਧੱਕਾ ਹੈ।
ਇਹ ਲੱਡੂ 3 ਵਜੇ ਵੰਡੇ ਜਾਂਦੇ ਆ ਵੀ ਸਰਪੰਚੀ ਸੀ ਜਿੱਤ ਚੁੱਕੇ ਆ, ਹੋਰ ਕੋਈ ਉਮੀਦਵਾਰ ਨਹੀਂ ਹੋਣਾ, ਤੇ ਤੁਹਾਨੂੰ ਕਿਹ ਵਜੇ 5 ਵਜੇ ਪਤਾ ਲੱਗਦਾ? ਕੀ ਕੀ ਲੱਗਦਾ ਇਹਦੇ ਵਿੱਚ, ਕਿਉਂਕਿ 3 ਔਰ 5 ਦਾ 2 ਘੰਟੇ ਦਾ ਅੰਤਰ ਰਹਿ ਗਿਆ ਵਿੱਚ।
ਰਲੇ ਹੋਏ ਨੇ ਸਾਰਾ ਇਹ ਪ੍ਰਸ਼ਾਸਨ, ਦੇਖੋ ਕਿੱਡੀ ਵੱਡੀ ਗੁੰਡਾਗਰਦੀ ਹੈ। ਐਸਪੀ ਤੱਕ ਅੱਜ ਇੱਥੇ ਖੜਾ ਹੈ, ਦੇਖੋ ਕਿ ਇੱਥੇ ਕੋਈ ਕਬਜ਼ਾ ਲੈਣਾ। ਇਹ ਸਾਰੀ ਗੁੰਡਾਗਰਦੀ ਹੈ। ਇਸ ਕਰਕੇ ਇਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਜੀ, ਇੱਥੋਂ ਫੋਨ ਬਾਗੇ ਵੀ ਭਾਈ ਆਪਦਾ ਕਰੋ ਕੰਮ ਤੁਸੀਂ, ਸਾਨੂੰ ਤਾਂ ਇੱਥੇ ਹੁਣ ਅੰਦਰ ਨਹੀਂ ਵੜਨ ਦਿੱਤਾ। ਹੁਣ 5 ਵਜੇ ਲਿਸਟ ਲਾਈ ਹੈ ਤਾਂ ਪਤਾ ਲੱਗਿਆ ਸਾਨੂੰ।
ਬਿਲਕੁਲ ਜੀ, ਇਹ ਜਿਹੜੀਆਂ ਤਸਵੀਰਾਂ ਨੇ ਭਵਾਨੀਗੜ੍ਹ ਦੀਆਂ ਨੇ, 66 ਜਿਹੜੇ ਪਿੰਡ ਪੈਂਦੇ ਆ ਭਵਾਨੀਗੜ੍ਹ ਬਲਾਕ ਨੂੰ, ਤੇ ਜਿੱਥੇ 5 ਵਜੇ ਲਿਸਟ ਲੱਗਦੀ ਹੈ ਕਿ ਤੁਹਾਡੇ ਕਾਗਜ਼ ਨੇ ਜਿਹੜੇ ਕੈਂਸਲ ਹੋਏ ਨੇ, ਪਰ ਪਤਾ ਲੱਗਦਾ ਹੈ 3 ਵਜੇ ਲੱਡੂ ਵੰਡੇ ਜਾਂਦੇ ਨੇ ਪਿੰਡ ਦੇ ਵਿੱਚ। ਇਹ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਨਾਅਰੇਬਾਜ਼ੀ ਹੈ ਹੁੰਦੀ ਤੁਹਾਨੂੰ ਨਜ਼ਰ ਆਈ। ਦੂਜੇ ਪਾਸੇ ਜ਼ਰੂਰ ਤਸਵੀਰਾਂ ਦਿਖਾ ਰਿਹਾ ਤੁਹਾਨੂੰ ਕਿ ਉਸ ਜਗ੍ਹਾ ਤੇ ਪੂਰਾ ਪੁਲਿਸ ਪ੍ਰਸ਼ਾਸਨ ਆ ਜਿਹੜਾ ਤਾਇਨਾਤ ਕੀਤਾ ਹੋਇਆ ਹੈ। ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਤੁਹਾਡਾ?
ਜਗਸੀਰ ਸਿੰਘ ਘਰਾਚੋਂ ਆ ਜੀ।
ਤੁਹਾਡੇ ਕਿਸ ਚੀਜ਼ ਦੇ ਕਾਗਜ਼ ਭਰੇ ਹੋਏ ਸੀ?
ਮੇਰੇ ਸਰਪੰਚੀ ਦੇ ਭਰੇ ਦੀ ਘਰਾਚੋਂ ਤੋਂ ਜੀ।
ਤੁਹਾਡੇ ਨਾਲ ਕੀ ਵਾਪਰਿਆ?
ਮੇਰੇ ਜੀ ਹੁਣ ਪਤਾ ਲੱਗਿਆ ਮੈਨੂੰ ਤਾਂ, ਕਹਿੰਦੇ ਵੀ ਤੁਹਾਡੇ ਕਾਗਜ਼ ਵੀ ਇਹਨਾਂ ਨੇ ਕੈਂਸਲ ਕਰਤੇ।
ਕੀ ਐਲੀਗੇਸ਼ਨ ਲਾ ਕੇ ਰੱਦ ਕੀਤੇ ਕਾਗਜ਼?
ਪਤਾ ਨਹੀਂ ਲੱਗਿਆ ਜੀ ਕਿਹੜੇ ਐਲੀਗੇਸ਼ਨ ਲਾਏ ਇਹਨਾਂ ਨੇ ਜੀ।
ਪੰਚਾਇਤੀ ਜਗ੍ਹਾ ਤੇ ਲਾਇਆ ਕੋਈ?
ਪਤਾ ਨਹੀਂ ਜੀ ਕਾਹਤੇ ਲਾਇਆ, ਮੈਨੂੰ ਕੁਝ ਨਹੀਂ ਪਤਾ ਜੀ। ਇਹ ਮੈਨੂੰ ਤਾਂ ਜੀ ਕਹਿੰਦੇ ਤੁਹਾਨੂੰ ਪਹਿਲਾਂ 2 ਦਿਨ ਆਫਰਾਂ ਦਿੰਦੇ ਰਹੇ ਆ, ਕਹਿੰਦੇ ਤੁਹਾਨੂੰ ਪੈਸੇ ਦੇਵਾਂਗੇ, ਬਹਿ ਜਾਓ ਤੁਸੀਂ ਸਾਡੇ ਨਾਲ ਰਲ ਜਾਓ।
ਕੌਣ ਕੌਣ ਦਿੰਦਾ ਸੀ ਆਫਰ?
ਇਹ ਦਲਜੀਤ ਸਿੰਘ ਸਰਪੰਚ ਜਿਹੜਾ ਜੀ, ਇਹਨਾਂ ਆਹ ਪਾਰਟੀ ਵੱਲੋਂ, ਝਾੜੂ ਵੱਲੋਂ।
ਅੱਛਾ।
ਹਾਂ ਜੀ, ਕਹਿੰਦੇ ਤੁਹਾਨੂੰ ਪੈਸੇ ਦਿੰਦੇ ਆ, ਸਾਡੇ ਨਾਲ ਰਲ ਜਾਓ ਤੁਸੀਂ।
ਕਿੰਨੇ ਪੈਸਿਆਂ ਦੀ ਆਫਰ ਆਈ ਸੀ?
2 ਲੱਖ ਦੀ ਆਫਰ ਆਈ ਹੈ ਜੀ। ਕਹਿੰਦੇ ਜਿਹੜਾ ਤੁਸੀਂ ਕੰਮ ਕਹੋਗੇ ਤੁਹਾਡੇ ਉਹ ਕੰਮ ਕਰਕੇ ਦੇਵਾਂਗੇ ਅਸੀਂ, ਤੁਹਾਡੇ ਪਹਿਲ ਦੇ ਆਧਾਰ ਤੇ ਤੁਹਾਡੇ ਕੰਮ ਕਰਾਂਗੇ ਅਸੀਂ। ਕਹਿੰਦੇ ਵੀ ਜਿੰਨੇ ਤੁਹਾਡੇ ਕੰਮ ਨੇ ਤੇ ਅਸੀਂ ਤੁਹਾਨੂੰ ਆਫਰ ਦਿੰਦੇ ਆ 2 ਲੱਖ ਦੀ, ਜਿੰਨੇ ਤੁਹਾਨੂੰ ਪੈਸੇ ਨਗਦ ਪੈਸੇ ਦੇਵਾਂਗੇ। ਅਸੀਂ ਨੇ ਨਾ ਕਰਤੀ ਵੀ ਅਸੀਂ ਕਿਹਾ ਨਹੀਂ ਜੀ।
ਤੁਸੀਂ ਦੇਖੋ ਕਿ ਇਹ ਜਿਹੜੀ ਹਾਲਾਤ ਨੇ ਇਦਾਂ ਦੇ ਪੈਦਾ ਕੀਤੇ ਹੋਏ ਨੇ, ਇਹ ਪਹਿਲੀ ਵਾਰ ਹੋਇਆ 70 ਸਾਲਾਂ ਦੇ ਵਿੱਚ। ਇਹ ਕਹਿੰਦੇ ਸੀ ਕੁਝ ਨਹੀਂ ਹੋਇਆ, ਜੇਕਰ ਹੋਇਆ ਇਦਾਂ ਦਾ ਬਦਲਾਅ ਹੋਇਆ। ਇਹ ਤਸਵੀਰਾਂ ਨੇ ਜਿਹੜੀਆਂ ਪੂਰੇ ਪੰਜਾਬ ਦੇ ਵਿੱਚੋਂ ਸਾਹਮਣੇ ਆਈਆਂ ਨੇ। ਕਿਤੇ ਕਾਗਜ਼ ਭਰਨ ਮੌਕੇ ਝੜਪਾਂ ਹੋ ਰਹੀਆਂ ਨੇ, ਕਿਤੇ ਚੁੱਲ੍ਹਾ ਟੈਕਸ ਲੈਣ ਗਏ, ਲੈਣ ਵਾਲ ਜਿਹੜੇ ਜਿਨ੍ਹਾਂ ਨੇ ਦੇਣਾ ਸੀ ਸੈਕਟਰੀ ਕੁਰਸੀਆਂ ਤੋਂ ਗਾਇਬ ਕੀਤੇ ਗਏ ਨੇ। ਇਹ ਤਸਵੀਰਾਂ ਅਸੀਂ ਕੱਲ੍ਹ ਵੀ ਤੁਹਾਨੂੰ ਦਿਖਾਈਆਂ ਸੀ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਆ ਇੱਥੇ ਲੱਗਿਆ ਹੋਇਆ ਕਿਉਂਕਿ ਆਪਦੀ ਡਿਊਟੀ ਨਿਭਾ ਰਿਹਾ, ਪਰ ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਜਿਹੜੀ ਰਿਸ਼ਤਿਆਂ ਦੀ ਤੇ ਹਾਵੀ ਜਿਹੜੀ ਸਿਆਸਤ ਹੈ ਉਹ ਹੁੰਦੀ ਨਜ਼ਰ ਆਈ ਹੈ। ਇਹ ਤਸਵੀਰਾਂ ਪਿੰਡ ਘਰਾਚੋਂ ਦੀਆਂ ਨੇ, ਜਿੱਥੇ ਦੇ ਦੋ ਸੀਐਮ bhagwant mann ਦੇ ਦੋ ਓਐਸਡੀ ਨੇ ਜਿਨ੍ਹਾਂ ਦੀ ਧੱਕੇਸ਼ਾਹੀ ਪਿੰਡ ਵਾਲੇ ਕਹਿ ਰਿਹਾ ਕਿ ਸਾਡੇ ਨਾਲ ਧੱਕੇਸ਼ਾਹੀ ਹੋਈ ਹੈ। ਖੁਦ ਉਹਨਾਂ ਦੇ ਇੱਕ ਚਾਚਾ ਜੀ ਨੇ ਜੋ ਕਿ ਪੁਲਿਸ ਮੁਲਾਜ਼ਮ ਤੋਂ ਰਿਟਾਇਰ ਹੋ ਕੇ ਪਿੰਡ ਦੀ ਸੇਵਾ ਕਰਨੀ ਚਾਹੁੰਦੇ ਸੀ, ਪਰ ਹਾਲਾਤ ਨੇ ਤੁਸੀਂ ਦੇਖੋਗੇ ਸਾਹਮਣੇ ਫੇਰ ਜਿਹੜੀ ਪੰਜਾਬ ਸਰਕਾਰ ਦੇ ਖਿਲਾਫ ਪਿੰਡ ਵਾਸੀ ਨੇ ਜਿਹੜੇ ਨਾਅਰੇਬਾਜ਼ੀ ਕਰ ਰਹੇ। ਤੁਹਾਨੂੰ ਇੱਕ ਹੋਰ ਜਿਹੜੀ ਗੱਲ ਹੈ ਉਹ ਜ਼ਰੂਰ ਦੱਸ ਦਿੰਦੇ ਆ ਕਿ 5 ਵਜੇ ਲਿਸਟ ਲੱਗਦੀ ਹੈ, ਇਹਨਾਂ ਨੂੰ 5 ਵਜੇ ਪਤਾ ਲੱਗਦਾ ਕਿ ਤੁਹਾਡੇ ਕਾਗਜ਼ ਰੱਦ ਹੁੰਦੇ ਨੇ, ਪਰ ਪਿੰਡ ਦੇ ਵਿੱਚ ਜਿਹੜੇ ਲੱਡੂ ਨੇ ਇਹਨਾਂ ਦਾ ਕਹਿਣਾ ਕਿ ਉਹ 3 ਵਜੇ ਵੰਡੇ ਜਾਂਦੇ ਨੇ। ਪਰ ਇਹ ਕਿੱਥੇ ਦਾ ਇਨਸਾਫ ਹੈਗਾ। ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਪਹਿਲਾਂ ਇਹਨਾਂ ਨੂੰ ਪਤਾ ਲੱਗਦਾ ਤੇ ਉਸ ਤੋਂ ਬਾਅਦ ਜਿਹੜੇ ਲੱਡੂ ਵੰਡੇ ਜਾਂਦੇ। ਪਰ ਕੁਝ ਨਿੱਜੀ ਚੈਨਲਾਂ ਦੇ ਉੱਤੇ ਜਿਹੜੀ ਖਬਰ ਹੈ ਉਹ ਇਸ ਤਰ੍ਹਾਂ ਦੀ ਵੀ ਚੱਲ ਰਹੀ ਹੈ ਕਿ ਸਰਬਸੰਮਤੀ ਹੋ ਗਈ, ਪਰ ਸਰਬਸੰਮਤੀ ਕਿਉਂ ਹੋ ਗਈ? ਇਹ ਜਿਹੜੇ ਦੋ ਕੈਂਡੀਡੇਟ ਸੀ ਉਹਨਾਂ ਦੇ ਕਾਗਜ਼ ਨੇ ਜਿਹੜੇ ਉਹ ਰੱਦ ਕੀਤੇ ਗਏ ਨੇ। ਦੇਖਣਾ ਹੋਵੇਗਾ ਕਿ ਜਿਹੜੇ ਸੀਐਮ bhagwant mann ਕਿਹਾ ਕਰਦੇ ਸੀ ਕਿ ਅਸੀਂ ਬੜੇ ਜਿਹੜੀ ਇਲੈਕਸ਼ਨਾਂ ਨੇ ਉਹ ਬੜੀ ਸਾਫ਼ ਦਿਲੀ ਨਾਲ ਕਰਵਾਵਾਂਗੇ, ਪਰ ਉਹੀ ਇਲੈਕਸ਼ਨਾਂ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਇਹ 70 ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇਦਾਂ ਦੀ ਜਿਹੜੀ ਇੰਟਰਫੇਰੈਂਸ ਹੈ ਪ੍ਰਸ਼ਾਸਨ ਦੀ ਹੋਵੇ। ਪ੍ਰਸ਼ਾਸਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਵੇਂ ਨਾ ਕਿਵੇਂ ਕਰਕੇ ਆਪਣੀ ਸਰਕਾਰ ਨੂੰ ਖੁਸ਼ ਕੀਤਾ ਜਾਵੇ। ਹੋਰ ਵੀ ਤਸਵੀਰਾਂ ਅਸੀਂ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.